ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਠੀਕ ਹੋਵੋਗੇ ਭਰਾ ਸਾਰੇ। ਥੋੜ੍ਹਾ ਤਬੀਅਤ ਖਰਾਬ ਹੋਣ ਕਰਕੇ ਭਰਾ ਵੀਡੀਓ ਥੋੜ੍ਹੀ ਲੇਟ ਹੋ ਗਈ। ਬਹੁਤ ਜ਼ਿਆਦਾ ਭਰਾਵਾਂ ਦੇ ਮੈਸੇਜ ਫੋਨ ਆ ਰਹੇ ਨੇ, ਕਬੂਤਰ ਸੋਕੇ 'ਚ ਆ ਗਏ ਠੰਡ ਦੇ ਕਾਰਨ। ਤਾਂ ਅੱਜ ਆਪਾਂ ਭਰਾ ਤੁਹਾਨੂੰ ਦੱਸਾਂਗੇ ਪੂਰੇ ਦਾ ਪੂਰਾ ਫਾਰਮੂਲਾ। ਜਿੰਨੇ ਵੀ ਭਰਾ ਨਵੇਂ ਵੀਡੀਓ ਦੇਖ ਰਹੇ ਨੇ ਜਾਂ ਨਵੇਂ ਜੁੜੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਭਰਾ, ਕਿਉਂਕਿ ਤੁਹਾਡੇ ਭਰਾਵਾਂ ਦੀ ਸਪੋਰਟ ਕਰਕੇ ਆਪਾਂ ਹੌਲੀ ਹੌਲੀ ਅੱਗੇ ਆ ਰਹੇ ਹਾਂ ਅਤੇ ਆਪਾਂ ਨੂੰ ਵੀਡੀਓ ਪਾਉਣ ਦਾ ਹੌਸਲਾ ਮਿਲਦਾ ਬਾਈ, ਜਿੰਨੇ ਭਰਾ ਨਵੇਂ ਜੁੜਦੇ ਨੇ ਆਪਣੇ ਨਾਲ। ਅਤੇ ਅੱਜ ਆਪਾਂ ਭਰਾ ਤੁਹਾਨੂੰ ਦੱਸਾਂਗੇ, ਪੂਰੇ ਦਾ ਪੂਰਾ ਫਾਰਮੂਲਾ ਦੱਸਾਂਗੇ, ਕਿਵੇਂ ਕੀ ਕਰਨਾ ਸੋਕੇ ਵਾਲੇ ਕਬੂਤਰ ਨੂੰ, ਸਾਰਾ ਕੁਝ ਏ ਟੂ ਜ਼ੈਡ ਆਪਾਂ ਵੀਡੀਓ 'ਚ ਦੱਸਾਂਗੇ ਭਰਾ। ਵੀਡੀਓ ਨੂੰ ਧਿਆਨ ਨਾਲ ਦੇਖਿਓ, ਵੀਡੀਓ 'ਚ ਬਣੇ ਰਹੋ, ਜਮਾਂ ਵੀ ਸਕਿੱਪ ਨਾ ਕਰਿਓ, ਕਿਉਂਕਿ ਵੀਡੀਓ 'ਚ ਤੁਹਾਨੂੰ ਬਹੁਤ ਨੌਲੇਜ ਦੀਆਂ ਗੱਲਾਂ ਮਿਲਣਗੀਆਂ। ਜਿਹੜੀ ਤੁਹਾਨੂੰ ਦਵਾਈ ਦਿਖਾ ਰਹੇ ਹਾਂ ਭਰਾ, ਇਹ ਆ ਵੀਰੋਲ ਸਿਰਪ, ਲਿਖਿਆ ਵੀ ਉੱਪਰ ਭਰਾ ਦੇਖ ਲਓ। ਜੇ ਕਿਸੇ ਭਰਾ ਨੇ ਇਹ ਲੈ ਕੇ ਆਉਣੀ ਆ ਤਾਂ ਮੈਡੀਕਲ ਤੋਂ ਸਕਰੀਨਸ਼ਾਟ ਮਾਰ ਲਿਓ। ਇਹ ਵਰਤਣੀ ਕਿੱਦਾਂ ਭਰਾ? ਇਹ ਵੀ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਕਿਉਂਕਿ ਇਹ ਦਵਾਈ ਦੇ ਬਹੁਤ ਜ਼ਿਆਦਾ ਬੈਨੀਫਿਟਸ ਨੇ, ਬਹੁਤ ਜ਼ਿਆਦਾ ਕੰਮ ਕਰਦੀ ਆ। ਆਹ ਦੇਖ ਲਓ ਤੁਸੀਂ, ਤਾਕਤ ਦੀਆਂ ਚੀਜ਼ਾਂ ਬਹੁਤ ਨੇ ਇਹਦੇ 'ਚ। ਹੁਣ ਆਪਾਂ ਚਲੋ ਭਰਾ ਮੁੱਦੇ 'ਤੇ ਆਉਂਦੇ ਹਾਂ। ਇਹ ਵੀਰੋਲ ਆ ਭਰਾ, ਇਹਦੀਆਂ ਚਾਰ ਬੂੰਦਾਂ ਤੁਸੀਂ ਕਬੂਤਰ ਨੂੰ ਦੇਣੀਆਂ ਨੇ। ਜੇਕਰ ਤੁਸੀਂ ਸਵੇਰੇ ਦਿੰਦੇ ਹੋ, ਜਿੱਦਾਂ ਮੰਨ ਲਓ ਵੀ ਸਵੇਰੇ ਆਪਾਂ ਦੇ ਕੇ ਕਬੂਤਰਾਂ ਨੂੰ ਧੁੱਪੇ ਪਾਉਣਾ ਜਾਂ ਕਿੱਦਾਂ ਵੀ, ਤਾਂ ਨਾਲ ਭਰਾ ਤੁਸੀਂ ਪਾਵਰ ਜੈਲ ਵਰਤਣੀ ਆ। ਪਾਵਰ ਜੈਲ ਤਕਰੀਬਨ ਹੁੰਦੀ ਆ ਆਪਣੇ ਸਾਰੇ ਭਰਾਵਾਂ ਕੋਲ। ਨਾਲ ਤੁਸੀਂ ਵਰਤਣੀ ਆ ਪਾਵਰ ਜੈਲ। ਜੇ ਵੀ ਰੋਲ ਦੀਆਂ ਤੁਸੀਂ ਚਾਰ ਬੂੰਦਾਂ ਦਿੰਦੇ ਹੋ ਤਾਂ ਪਾਵਰ ਜੈਲ ਦੀਆਂ ਤੁਸੀਂ ਦੋ ਬੂੰਦਾਂ ਦੇਣੀਆਂ ਨੇ। ਅਤੇ ਉਸ ਤੋਂ ਬਾਅਦ ਭਰਾ ਪਹਿਲੇ ਦਿਨ ਤੁਸੀਂ ਸੁਬਾਹ ਸ਼ਾਮ ਪਾਵਰ ਜੈਲ ਹੀ ਦੇਣੀ ਆ। ਸਵੇਰੇ ਚਾਰ ਬੂੰਦਾਂ ਵੀ ਰੋਲ ਦੀਆਂ ਅਤੇ ਸ਼ਾਮ ਨੂੰ ਦੋ ਬੂੰਦਾਂ ਪਾਵਰ ਜੈਲ ਦੀਆਂ। ਸਵੇਰੇ ਸੁਬਾਹ ਸ਼ਾਮ ਚਾਰ ਚਾਰ ਦੋ ਦੋ ਕਰ ਦਿਓ, ਹੈ ਨਾ। ਉਦੋਂ ਅਗਲੇ ਦਿਨ ਭਰਾ ਤੁਸੀਂ ਕੀ ਕਰਨਾ, ਜਿੱਦਣ ਤੁਸੀਂ ਮੰਨ ਲਓ ਸਵੇਰੇ ਇਹ ਦੇਤੀ, ਰਾਤ ਨੂੰ ਦੋ ਤੁਸੀਂ ਕਾਲੀਆਂ ਮਿਰਚਾਂ ਦੇਣੀਆਂ ਨੇ ਬੱਕਰੀ ਦੇ ਦੁੱਧ ਨਾਲ। ਕੋਸਾ ਜਿਹਾ ਦੁੱਧ ਹੋਵੇ, ਦਸ ਐਮ ਐਲ ਦੁੱਧ ਦੇ ਦਿਓ ਬੱਕਰੀ ਦਾ, ਅਤੇ ਬੱਕਰੀ ਦਾ ਦੁੱਧ ਦੇਣਾ ਭਰਾ ਨਾਲ ਤੁਸੀਂ, ਠੀਕ ਆ। ਉਦੋਂ ਅਗਲੇ ਦਿਨ ਜਦੋਂ ਸਵੇਰੇ ਕਬੂਤਰ ਭੁੱਖੇ ਹੋਣਗੇ ਤਾਂ ਤੁਸੀਂ ਚਾਰ ਬੂੰਦਾਂ ਵੀ ਰੋਲ ਦੀਆਂ, ਦੋ ਬੂੰਦਾਂ ਹਾਈਟੈਕ ਦੀਆਂ।
ਇਹ ਸੇਮ ਹੀ ਤੁਸੀਂ ਸੁਬਾਹ ਸ਼ਾਮ ਫਿਰ ਇੱਦਾਂ ਕਰਨਾ, ਸਵੇਰੇ ਵੀ ਚਾਰ ਬੂੰਦਾਂ ਵੀ ਰੋਲ ਦੀਆਂ ਅਤੇ ਦੋ ਬੂੰਦਾਂ ਹਾਈਟੈਕ ਦੀਆਂ, ਸ਼ਾਮ ਨੂੰ ਵੀ ਉਦੋਂ ਅਗਲੇ ਦਿਨ ਮੰਨ ਲਓ। ਅਤੇ ਦੋ ਕਾਲੀਆਂ ਮਿਰਚਾਂ ਫੇਰ ਦਸ ਐਮ ਐਲ ਦੁੱਧ ਦੇ ਨਾਲ ਫੇਰ ਦੋ ਕਾਲੀਆਂ ਮਿਰਚਾਂ ਦੇਣੀਆਂ ਤੁਸੀਂ। ਇੱਦਾਂ ਕਰਿਓ ਭਰਾ, ਤਕਰੀਬਨ ਤਿੰਨ ਕੁ ਦਿਨਾਂ ਦੇ ਵਿੱਚ ਤੁਹਾਨੂੰ ਬਾਹਲਾ ਚੰਗਾ ਰਿਜ਼ਲਟ ਮਿਲੂਗਾ। ਕਾਲੀਆਂ ਮਿਰਚਾਂ ਹੋ ਗਈਆਂ, ਰਾਤ ਨੂੰ ਦੇਣੀਆਂ ਨੇ, ਸੁਬਾਹ ਸ਼ਾਮ ਪਾਵਰ ਜੈਲ ਅਤੇ ਵੀ ਰੋਲ, ਸੁਬਾਹ ਸ਼ਾਮ ਵੀ ਰੋਲ ਅਤੇ ਹਾਈਟੈਕ। ਇਹ ਫਾਰਮੂਲਾ ਭਰਾ ਜਿਹੜੇ ਭਰਾਵਾਂ ਦੇ ਕਬੂਤਰ ਸੋਕੇ 'ਚ ਆਏ ਹੋਏ ਨੇ ਉਹ ਵਰਤਿਓ, ਬਹੁਤ ਸੋਹਣਾ ਰਿਜ਼ਲਟ ਆ। ਤੁਸੀਂ ਵਰਤ ਕੇ ਦਵਾਈ ਆਪ ਦੱਸੋਗੇ ਵੀ ਹਾਂ ਰਿਜ਼ਲਟ ਪੂਰਾ ਵਧੀਆ ਮਿਲਿਆ, ਕਿਉਂਕਿ ਭਰਾ ਬਹੁਤ ਜ਼ਿਆਦਾ ਭਰਾਵਾਂ ਦੇ ਮੈਸੇਜ ਆਉਂਦੇ ਨੇ, ਇਕੱਠਿਆਂ ਦੱਸਣਾ ਔਖਾ ਹੋ ਜਾਂਦਾ ਬਾਈ, ਇਸ ਕਰਕੇ ਇੱਕ ਵੀਡੀਓ ਬਣਾ ਕੇ ਆਪਾਂ ਅਪਲੋਡ ਕਰ ਦਿੰਦੇ ਹਾਂ। ਅਤੇ ਇਹ ਚੀਜ਼ ਆ ਭਰਾ, ਵਰਤਿਓ ਅਤੇ ਰਿਜ਼ਲਟ ਪੂਰਾ ਚੰਗਾ ਆਊਗਾ। ਠੀਕ ਆ ਭਰਾ, ਧੰਨਵਾਦ ਸਾਰਿਆਂ ਨੂੰ। ਕਰੋ ਭਰਾ ਜਿਹੜੇ ਭਰਾਵਾਂ ਦੇ ਕਬੂਤਰ ਸੋਕੇ 'ਚ ਨੇ, ਅਤੇ ਫਾਰਮੂਲਾ ਭਰਾ ਤੁਹਾਨੂੰ ਸਾਰੇ ਦਾ ਸਾਰਾ ਦੱਸਤਾ, ਵਰਤਿਓ ਅਤੇ ਉਮੀਦ ਕਰਦੇ ਹਾਂ ਸਾਰੇ ਭਰਾਵਾਂ ਦੇ ਕਬੂਤਰ ਠੀਕ ਰਹਿਣਗੇ ਫਾਰਮੂਲੇ ਨਾਲ।